ਕੀ ਤੁਹਾਨੂੰ ਪਤਾ ਹੈ, ਸਾਨੂੰ ਨੱਬੇ ਪਰਸੈਂਟ ਬਿਮਾਰੀਆਂ ਸਾਡੇ ਪੇਟ ਦੇ ਖਰਾਬ ਹੋਣ ਕਰਕੇ ਹੀ ਹੁੰਦੀ ਹੈ, ਜਿਵੇਂ ਕਿ ਗੈਸ, ਇੰਡਾਈਜੈਸ਼ਨ, ਐਸਿਡਿਟੀ। ਇਹ ਸਾਰੀਆਂ ਬਿਮਾਰੀਆਂ ਪੇਟ ਦੇ ਖਰਾਬ ਹੋਣ ਕਰਕੇ ਹੀ ਹੁੰਦੀ ਹੈ। ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਸਿੰਪਲ ਸਟੈਪਸ ਰਾਹੀਂ ਆਪਣੇ ਪੇਟ ਨੂੰ ਠੀਕ ਰੱਖ ਸਕਦੇ ਹੋ। ਕਦੇ ਵੀ ਓਵਰ ਈਟਿੰਗ ਨਾ ਕਰੋ, ਜਿੰਨਾ ਜ਼ਰੂਰੀ ਹੈ ਉਨਾ ਹੀ ਖਾਓ ਤੇ ਧਿਆਨ ਰੱਖੋ, ਕਦੇ ਵੀ ਖਾਣਾ ਪੇਟ ਭਰ ਕੇ ਨਹੀਂ ਖਾਣਾ ਚਾਹੀਦਾ। ਇਹ ਟਿਪ ਕਰਨ ਨਾਲ ਤੁਹਾਡੇ ਪੇਟ ਉੱਤੇ ਅਨਨੈਸੈਸਰੀ ਪ੍ਰੈਸ਼ਰ ਨਹੀਂ ਪਵੇਗਾ। ਦੂਜਾ, ਸਟ੍ਰੈਸ ਤੋਂ ਦੂਰ ਰਹੋ। ਸਟ੍ਰੈਸ ਸਿੱਧਾ ਤੁਹਾਡੇ ਡਾਈਜੈਸ਼ਨ ਉੱਤੇ ਅਸਰ ਕਰਦੀ ਹੈ, ਜਿਸ ਦੇ ਚਲਦੇ ਤੁਹਾਨੂੰ ਐਸਿਡਿਟੀ ਤੇ ਬਲੋਟਿੰਗ ਦੀ ਸਮੱਸਿਆ ਹੁੰਦੀ ਹੈ। ਰੋਜ਼ਾਨਾ ਸਵੇਰੇ ਯੋਗਾ ਕਰੋ, ਡੀਪ ਬਰੀਥਿੰਗ ਦੀ ਐਕਸਰਸਾਈਜ਼ ਕਰੋ ਤੇ ਫਰਕ ਦੇਖੋ ਕਿ ਕਿਵੇਂ ਇਹ ਤੁਹਾਨੂੰ ਰਿਲੈਕਸ ਕਰਦੀ ਹੈ ਤੇ ਤੁਹਾਡੇ ਡਾਈਜੈਸ਼ਨ ਨੂੰ ਇੰਪਰੂਵ ਕਰਦੀ ਹੈ। ਤੀਜਾ, ਆਯੁਰਵੈਦਿਕ ਰੈਮੇਡੀਜ਼ ਨੂੰ ਜ਼ਰੂਰ ਅਪਣਾਓ, ਜਿਵੇਂ ਕਿ ਤ੍ਰਿਫਲਾ ਤੇ ਐਲੋਵੇਰਾ ਜੂਸ। ਇਹ ਤੁਹਾਡੇ ਪੇਟ ਨੂੰ ਬਹੁਤ ਜ਼ਿਆਦਾ ਫਾਇਦਾ ਦਿੰਦੀ ਹੈ, ਗੈਸ, ਬਲੋਟਿੰਗ, ਐਸਿਡਿਟੀ ਵਰਗੀਆਂ ਬਿਮਾਰੀਆਂ ਤੋਂ ਰਾਹਤ ਦਿੰਦੀ ਹੈ। ਓਵਰ ਈਟਿੰਗ ਨਾ ਕਰੋ, ਸਟ੍ਰੈਸ ਫ੍ਰੀ ਲਾਈਫ ਤੇ ਆਯੁਰਵੈਦਿਕ ਰੈਮੇਡੀਜ਼। ਤਾਂ ਇਹਨਾਂ ਤਿੰਨਾਂ ਸਟੈਪਸ ਨੂੰ ਅਪਣਾਓ ਤੇ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡਾ ਪੇਟ ਹੈਲਦੀ ਰਹਿੰਦਾ ਹੈ ਤੇ ਤੁਸੀਂ ਕਿਵੇਂ ਫਿਟ ਰਹੋਗੇ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Daily Health. ਕੀ ਤੁਹਾਨੂੰ ਪਤਾ ਹੈ, ਸਾਨੂੰ ਨੱਬੇ ਪਰਸੈਂਟ ਬਿਮਾਰੀਆਂ ਸਾਡੇ ਪੇਟ ਦੇ ਖਰਾਬ ਹੋਣ ਕਰਕੇ ਹੀ ਹੁੰਦੀ ਹੈ, ਜਿਵੇਂ ਕਿ ਗੈਸ, ਇੰਡਾਈਜੈਸ਼ਨ, ਐਸਿਡਿਟੀ। ਇਹ ਸਾਰੀਆਂ ਬਿਮਾਰੀਆਂ ਪੇਟ ਦੇ ਖਰਾਬ ਹੋਣ ਕਰਕੇ ਹੀ ਹੁੰਦੀ ਹੈ। ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਸਿੰਪਲ ਸਟੈਪਸ ਰਾਹੀਂ ਆਪਣੇ ਪੇਟ ਨੂੰ ਠੀਕ ਰੱਖ ਸਕਦੇ ਹੋ। ਕਦੇ ਵੀ ਓਵਰ ਈਟਿੰਗ ਨਾ ਕਰੋ, ਜਿੰਨਾ ਜ਼ਰੂਰੀ ਹੈ ਉਨਾ ਹੀ ਖਾਓ ਤੇ ਧਿਆਨ ਰੱਖੋ, ਕਦੇ ਵੀ ਖਾਣਾ ਪੇਟ ਭਰ ਕੇ ਨਹੀਂ ਖਾਣਾ ਚਾਹੀਦਾ। ਇਹ ਟਿਪ ਕਰਨ ਨਾਲ ਤੁਹਾਡੇ ਪੇਟ ਉੱਤੇ ਅਨਨੈਸੈਸਰੀ ਪ੍ਰੈਸ਼ਰ ਨਹੀਂ ਪਵੇਗਾ। ਦੂਜਾ, ਸਟ੍ਰੈਸ ਤੋਂ ਦੂਰ ਰਹੋ। ਸਟ੍ਰੈਸ ਸਿੱਧਾ ਤੁਹਾਡੇ ਡਾਈਜੈਸ਼ਨ ਉੱਤੇ ਅਸਰ ਕਰਦੀ ਹੈ, ਜਿਸ ਦੇ ਚਲਦੇ ਤੁਹਾਨੂੰ ਐਸਿਡਿਟੀ ਤੇ ਬਲੋਟਿੰਗ ਦੀ ਸਮੱਸਿਆ ਹੁੰਦੀ ਹੈ। ਰੋਜ਼ਾਨਾ ਸਵੇਰੇ ਯੋਗਾ ਕਰੋ, ਡੀਪ ਬਰੀਥਿੰਗ ਦੀ ਐਕਸਰਸਾਈਜ਼ ਕਰੋ ਤੇ ਫਰਕ ਦੇਖੋ ਕਿ ਕਿਵੇਂ ਇਹ ਤੁਹਾਨੂੰ ਰਿਲੈਕਸ ਕਰਦੀ ਹੈ ਤੇ ਤੁਹਾਡੇ ਡਾਈਜੈਸ਼ਨ ਨੂੰ ਇੰਪਰੂਵ ਕਰਦੀ ਹੈ। ਤੀਜਾ, ਆਯੁਰਵੈਦਿਕ ਰੈਮੇਡੀਜ਼ ਨੂੰ ਜ਼ਰੂਰ ਅਪਣਾਓ, ਜਿਵੇਂ ਕਿ ਤ੍ਰਿਫਲਾ ਤੇ ਐਲੋਵੇਰਾ ਜੂਸ। ਇਹ ਤੁਹਾਡੇ ਪੇਟ ਨੂੰ ਬਹੁਤ ਜ਼ਿਆਦਾ ਫਾਇਦਾ ਦਿੰਦੀ ਹੈ।
ਗੈਸ, ਬਲੋਟਿੰਗ, ਐਸਿਡਿਟੀ ਵਰਗੀਆਂ ਬਿਮਾਰੀਆਂ ਤੋਂ ਰਾਹਤ ਦਿੰਦੀ ਹੈ। ਓਵਰ ਈਟਿੰਗ ਨਾ ਕਰੋ, ਸਟ੍ਰੈਸ ਫ੍ਰੀ ਲਾਈਫ ਤੇ ਆਯੁਰਵੈਦਿਕ ਰੈਮੇਡੀਜ਼। ਤਾਂ ਇਹਨਾਂ ਤਿੰਨਾਂ ਸਟੈਪਸ ਨੂੰ ਅਪਣਾਓ ਤੇ ਤੁਸੀਂ ਦੇਖੋਗੇ ਕਿ ਕਿਵੇਂ ਤੁਹਾਡਾ ਪੇਟ ਹੈਲਦੀ ਰਹਿੰਦਾ ਹੈ ਤੇ ਤੁਸੀਂ ਕਿਵੇਂ ਫਿਟ ਰਹੋਗੇ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ daily health.